ਆਸਟਰੀਆ ਦੇ ਵਿੱਚ ਕਿਸਾਨਾਂ ਦਾ ਪ੍ਰੋਟੈਸਟ ਚੱਲ ਰਿਹਾ। ਤੁਸੀਂ ਵੇਖੋ ਕਿੱਦਾਂ ਕਿਸਾਨ ਸੜਕਾਂ ਤੇ ਆਏ ਹੋਏ ਨੇ, ਪਰ ਉਹਨਾਂ ਨੇ ਕੋਈ ਜਾਮ ਨਹੀਂ ਕੀਤਾ, ਕੁਛ ਨਹੀਂ ਕੀਤਾ। ਤੁਹਾਡੇ ਸਾਹਮਣੇ ਵੇਖੋ ਕੀ ਕਰੀ ਜਾਂਦੇ। ਉਹਨਾਂ ਨੇ ਜਿੰਨੇ ਵੀ ਅਫਸਰ ਸੀ ਵੱਡੇ ਉਹਨਾਂ ਦੇ, ਜਿਹੜੇ ਵੀ ਉਹਨਾਂ ਦੇ ਮੰਤਰੀ ਸੰਤਰੀ ਸੀ, ਉਹਨਾਂ ਦੇ ਘਰਾਂ ਦੇ ਮੂਹਰੇ ਕਿਤੇ ਟਾਇਰ ਲਾ ਦੇ, ਕਿਤੇ ਗੋਹੇ ਦੀਆਂ ਟਰਾਲੀਆਂ ਲਾ ਤੀਆਂ, ਕਿਤੇ ਪਰਾਲੀ ਕੁਤਰ ਕੁਤਰ ਕੇ ਉਹਨਾਂ ਦੇ ਘਰਾਂ ਦੇ ਵਿੱਚ ਪਾ ਤੀ, ਕਿਤੇ ਗੋਹਾ ਲੱਗੇ ਪਏ ਪਾਉਣ। ਕਹਿਣ ਦਾ ਭਾਵ ਵੀ ਉਹਨਾਂ ਦਾ ਪ੍ਰੋਟੈਸਟ ਕਰਨ ਦਾ ਤਰੀਕਾ ਬਹੁਤ ਵਧੀਆ ਆ। ਤੁਸੀਂ ਵੇਖੋ, ਆਵੇ ਗੰਦ ਮੰਦ ਚੱਕ ਕੇ ਸਾਰਾ ਉਹਨਾਂ ਦੇ ਘਰਾਂ 'ਚ ਸੁੱਟੀ ਜਾਂਦੇ, ਪੁਰਾਣੀਆਂ ਗੰਦੀਆਂ ਗਲੀਆਂ ਸੜੀਆਂ ਗੱਠਾਂ ਲਿਆ ਕੇ ਉਹਨਾਂ ਦੇ ਘਰਾਂ ਦੇ ਵਿੱਚ ਸੁੱਟੀ ਜਾਂਦੇ। ਕਹਿਣ ਦਾ ਭਾਵ ਉਹ ਆਮ ਲੋਕਾਂ ਨੂੰ ਤੰਗ ਨਹੀਂ ਕਰਦੇ, ਉਹ ਸਾਰੇ ਰਲ ਕੇ ਇਹਨਾਂ ਅਫਸਰਾਂ ਦੀ ਹਨੇਰੀ ਉਠਾਉਂਦੇ, ਇਹਨਾਂ ਮੰਤਰੀਆਂ ਸੰਤਰੀਆਂ ਦੀ ਹਨੇਰੀ ਉਠਾਉਂਦੇ ਆ। ਵੇਖ ਲਓ ਤੁਹਾਡੇ ਸਾਹਮਣੇ ਆਏ ਗੰਦ ਪਾ ਦਿੰਦੇ, ਉਹਨਾਂ ਨੂੰ ਚੱਕਣਾ ਵੀ ਔਖਾ ਹੋ ਜਾਣਾ। ਵੇ ਰੂੜੀ ਦੀਆਂ ਟਰਾਲੀਆਂ, ਗੋਹਾ ਐਂ ਸੁੱਟੀ ਜਾਂਦੇ। ਮੈਂ ਤਾਂ ਆਪਣੇ ਦੇਸ਼ ਦੇ ਕਿਸਾਨਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਆਪਾਂ ਸਗੋਂ ਸੜਕਾਂ ਜਾਮ ਕਰਨ ਦੀ ਬਜਾਏ, ਲੋਕਾਂ ਦੇ ਨਾਲ ਲੜਨ ਦੀ ਬਜਾਏ ਆਹ ਕੰਮ ਕਰਿਆ ਕਰੀਏ ਨਾ, ਤੇ ਸਾਰਾ ਕੁਛ ਕਾਮਯਾਬ ਹੁੰਦਾ। ਆਹ ਵੇਖ ਲਓ, ਇਹਨੂੰ ਇਹਨੂੰ ਕਹਿੰਦੇ ਪ੍ਰੋਟੈਸਟ। ਗੋਰੇ ਆ ਨਾਲੇ ਆਪਣੇ ਤੋਂ ਬਹੁਤ ਅੱਗੇ ਨੇ, ਤੇ ਆਹ ਵੇਖ ਲਓ ਉਹਨਾਂ ਦੇ ਕੰਮ ਇੱਦਾਂ ਕਰਦੇ ਨੇ ਉਹ। ਚਲੋ ਕਿਸੇ ਨੂੰ ਮੇਰੀ ਗੱਲ ਦਾ ਗੁੱਸਾ ਲੱਗੇ, ਉਹਦੇ ਤੋਂ ਮੈਂ ਮਾਫੀ ਚਾਹੁੰਦਾ, ਪਰ ਮੈਂ ਆਪਣੇ ਪੰਜਾਬ ਦੇ ਕਿਸਾਨ ਜਥੇਬੰਦੀਆਂ ਨੂੰ, ਸਾਰੀਆਂ ਜਥੇਬੰਦੀਆਂ ਨੂੰ ਇਹੀ ਗੱਲ ਕਹਿਣਾ ਚਾਹੁੰਦਾ ਵੀ ਤੁਸੀਂ ਆਹ ਕੰਮ ਕਰਿਆ ਕਰੋ, ਇਹਦੇ ਨਾਲ ਗੱਲ ਬਣਨੀ ਆ। ਆਹ ਵੇਖ ਲਓ, ਕੋਈ ਲੜਾਈ ਨਹੀਂ, ਪੁਲਿਸ ਵਾਲੇ ਵੀ ਪਰਾਂ ਖੜ੍ਹੇ, ਕੁਛ ਨਹੀਂ ਕਰਦੇ ਤੇ ਅਗਲੇ ਇੱਦਾਂ ਹੀ ਸੁੱਟੀ ਜਾਂਦੇ ਆ। ਇੱਦਾਂ ਕੰਮ ਕਰਿਆ ਕਰੋ, ਫੇਰ ਹੋਣੀ ਆ ਫਤਿਹ। ਆਹ ਵੇਖ ਲਓ, ਸਭ ਕੁਛ ਲਿਆ ਲਿਆ ਕੇ ਢੇਰ ਲਾਈ ਤੇ ਨਾ। ਆਸਟਰੀਆ ਦੇਸ਼ ਆ ਇਹ। ਗੋਰੇ ਜਿੱਥੇ ਵੀ ਪ੍ਰੋਟੈਸਟ ਕਰਦੇ ਇੱਦਾਂ ਹੀ ਕਰਦੇ ਆ, ਉਹ ਨਹੀਂ ਕਿਸੇ ਨਾਲ ਲੜਾਈ ਪੜਾਈ ਕਰਦੇ, ਉਹ ਆਹ ਕੰਮ ਕਰਦੇ ਸਾਰੇ ਲੋਕ ਰਲ ਮਿਲ ਕੇ, ਤੇ ਉਹਨਾਂ ਦੀ ਜਿੱਤ ਵੀ।